ਬਠਿੰਡਾ ਸ਼ਹਿਰੀ ਕਾਂਗਰਸ ਅ, ਦੇ ਸਾਰੇ ਹੀ ਵਰਕਰ ਸਾਹਿਬਾਨ ਜੋ ਇੱਥੇ ਇਕੱਤਰ ਹੋਏ ਸੀ, ਉਹਨਾਂ ਦਾ ਅਸੀਂ ਧੰਨਵਾਦ ਕੀਤਾ। ਮੈਂ ਉਚੇਚੇ ਤੌਰ ਤੇ ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਜਿਹੜੇ ਦਿਨ ਰਾਤ ਮਿਹਨਤ ਕੀਤੀ। ਮੈਂ ਬਤੌਰ ਕਾਂਗਰਸ ਦੇ ਉਮੀਦਵਾਰ ਮੇਰਾ ਫਰਜ਼ ਬਣਦਾ ਸੀ ਕਿ ਮੈਂ ਆਪਦੇ ਸਾਰੇ ਹੀ ਵਰਕਰ ਸਾਹਿਬਾਨ ਦਾ ਮੈਂ ਦਿਲੋਂ ਧੰਨਵਾਦ ਕਰਦਾ। ਸੋ ਮੈਂ ਇਹ ਮੀਟਿੰਗ ਜਿਹੜੀ ਸੱਦੀ ਗਈ ਸੀ, ਇਹ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਆਪਣੇ ਇੱਥੋਂ ਦੇ ਗਰਗ ਸਾਹਿਬ, ਉਹਨਾਂ ਨੇ ਸੱਦੀ ਸੀ ਤੇ ਮੈਂ ਉਚੇਚੇ ਤੌਰ ਤੇ ਆ ਕੇ ਆਪਦੇ ਵਰਕਰ ਸਾਹਿਬਾਨ ਦਾ ਧੰਨਵਾਦ ਕੀਤਾ। ਜਿੱਥੇ ਤੱਕ ਮੰਥਨ ਦੀ ਗੱਲ ਹੈ, ਉਹ ਹਲੇ ਅਸੀਂ ਕਰੀ ਜਾਂਦੇ ਹਾਂ। ਸੋ ਉਹਦੇ ਚ ਦੇਖਦੇ ਹਾਂ ਕਿ ਕੀ ਕਮੀਆਂ ਰਹਿ ਗਈ, ਕਿਉਂਕਿ ਕਮੀਆਂ ਤਾਂ ਕੋਈ ਰਹੀ ਗਈਆਂ, ਇਸ ਕਰਕੇ ਅਸੀਂ ਪਿਛੜ ਗਏ। ਸੋ ਉਹ ਕਮੀਆਂ ਅਸੀਂ ਦੂਰ ਕਰਾਂਗੇ ਤਾਂ ਕਿ ਅਸੀਂ ਅੱਗੇ ਵਾਸਤੇ ਤਕੜੇ ਹੋ ਕੇ ਨਿਕਲੀਏ।
ਭਵਿੱਖ ਦੀ ਭਵਿੱਖ ਦੀ ਰਣਨੀਤੀ ਕੀ ਹੈ?
ਬਣਾ ਰਹੇ ਹਾਂ ਜੀ। ਹਲੇ ਤਾਂ ਅੱਜ ਤਾਂ ਸਿਰਫ ਦੇਖੋ ਹਲੇ ਹਫਤਾ ਹੀ ਹੋਇਆ ਹੈ ਤੇ ਇਹਦੇ ਵਿੱਚ ਮੇਰਾ ਮਨ ਸੀ ਕਿ ਵੀ ਤੋਂ ਸ਼ੁਰੂਆਤ ਕੀਤੀ ਹੈ ਬਠਿੰਡੇ ਸ਼ਹਿਰ ਤੋਂ। ਹੁਣ ਅਠਾਰਾਂ, ਉੱਨੀ, ਵੀਹ, ਇੱਕੀ ਅਸੀਂ ਦੂਜੇ ਹਲਕਿਆਂ 'ਤੇ ਰੱਖਿਆ, ਜਿਵੇਂ ਅਠਾਰਾਂ ਨੂੰ ਪੁੱਛੋ ਕਰ ਰਹੇ ਹਾਂ, ਉੱਨੀ ਨੂੰ ਮੌੜ ਕਰ ਰਹੇ ਹਾਂ, ਵੀਹ ਨੂੰ ਤ- ਦੇਖੋ ਤਲਵੰਡੀ ਲੰਬੀ, ਸਾਰੇ ਹਲਕਿਆਂ 'ਚ ਇੱਕ ਵਾਰ ਮੇਰਾ ਮੇਰਾ ਮਨ ਸੀ ਕਿ ਮੈਂ ਆਪਦੇ ਵਰਕਰਾਂ ਨਾਲ ਧੰਨਵਾਦ ਕਰਾਂ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਇਸ ਇਲੈਕਸ਼ਨ 'ਚ।
ਸਿੱਧੂ ਸਾਹਿਬ, ਗਿਲੇ ਸ਼ਿਕਵੇ ਬੜੇ ਸਾਹਮਣੇ ਆਏ ਨੇ ਕਿਉਂਕਿ ਸਟੇਜ
ਚਲੋ ਦੇਖੋ, ਗੱਲ ਹੈ ਜੀ, ਜਦੋਂ ਦੇਖੋ ਕਮੀ ਤਾਂ ਕੋਈ ਰਹੀ ਹੈ ਨਾ ਕਿਤੇ, ਕਮੀ ਤਾਂ ਰਹੀ ਹੈ ਕਿਤੇ। ਜਿਹੜੇ ਵਰਕਰਾਂ ਨੇ ਕੰਮ ਕੀਤਾ ਹੈ, ਉਹਨਾਂ ਨੂੰ ਮਹਿਸੂਸ ਹੁੰਦਾ ਹੈ। ਤੇ ਜਿਹੜੀ ਮੀਟਿੰਗ ਕਰਨ ਦਾ ਮਤਲਬ ਹੀ ਇਹੀ ਹੁੰਦਾ ਕਿ ਜਿੱਥੇ ਧੰਨਵਾਦ ਕੀਤਾ, ਉੱਥੇ ਜੇ ਕਿਸੇ ਵਰਕਰ ਦੇ ਮਨ 'ਚ ਕੋਈ ਗੱਲ ਹੈ, ਉਹਨੂੰ ਕਰ ਲੈਣੀ ਚਾਹੀਦੀ ਹੈ। ਤੇ ਮੈਂ ਸਮਝਦਾ, ਪਰ ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਨਾ, ਉਹ ਇਕੱਲੇ ਬਠਿੰਡੇ ਨਹੀਂ, ਇੰਨਾ ਕੁ ਜ਼ਰੂਰ ਮੈਂ ਪਿਛਲੇ ਪੰਤਾਲੀ ਦਿਨਾਂ 'ਚ ਕੀਤਾ ਕਿ ਸਾਰੀ ਕਾਂਗਰਸ ਨੂੰ ਤੇ ਵਰਕਰਸ ਨੂੰ ਇਕੱਠਾ ਇਕੱਠਾ ਕਰ ਲਿਆ। ਸੋ ਇਸ ਕਰਕੇ ਮੈਂ ਸਮਝਦਾ ਉਹ ਵੀ ਬਹੁਤ ਵੱਡੀ ਇੱਕ ਅਚੀਵਮੈਂਟ ਹੈ।
ਸਿੱਧੂ ਸਾਹਿਬ, ਪਛੜਨ ਦਾ ਕੀ ਕਾਰਨ ਹੈ?
ਦੇਖੋ, ਕਾਰਨ ਤਾਂ ਕਾਰਨ ਦੇਖੋ ਸਿੱਧੀ ਗੱਲ ਹੁੰਦੀ ਹੈ, ਇਲੈਕਸ਼ਨ ਦਾ ਕਾਰਨ ਤਾਂ ਇਹੀ ਹੈ ਕਿ ਲੋਕਾਂ ਨੇ ਵੋਟਾਂ ਨਹੀਂ ਪਾਈਆਂ। ਹੁਣ ਕਿਉਂ ਨਹੀਂ ਪਾਈਆਂ, ਹੁਣ ਇਹ ਇਹਦਾ ਇਹਦਾ ਜਿਵੇਂ ਤੁਸੀਂ ਕਿਹਾ ਕਿ ਮੰਥਨ, ਇਹਦਾ ਹੁਣ ਹੌਲੀ ਹੌਲੀ ਅਹ, ਕੱਢਾਂਗੇ ਕਿ ਕੀ ਕਾਰਨ ਬਣੇ। ਇਹ ਇੱਕ ਕਾਰਨ ਤਾਂ ਹੋ ਨਹੀਂ ਸਕਦਾ। ਮੇਰੇ ਮਨ 'ਚ ਹੈ ਕਿ ਕਈ ਕਾਰਨ ਹੋ ਸਕਦੇ ਇਕੱਠੇ, ਕਿਉਂਕਿ ਇੰਨੀ ਅੱਛੀ ਪੋਜੀਸ਼ਨ ਦੋਨੋਂ ਪਾਰਟੀਆਂ ਦੀ, ਅਕਾਲੀ ਦਲ ਦੀ ਵੀ ਤੇ ਆਪਣਾ ਆਮ ਆਦਮੀ ਪਾਰਟੀ ਦੀ ਹੈ ਨਹੀਂ ਸੀ। ਤੁਸੀਂ ਪੰਜਾਬ 'ਚ ਹੀ ਦੇਖ ਲਓ, ਜੇ ਅਕਾਲੀ ਦਲ ਦੀ ਸਾਰੇ ਪੰਜਾਬ 'ਚ ਜ਼ਮਾਨਤਾਂ ਜ਼ਬਤ ਹੋ ਰਹੀਆਂ, ਕੋਈ ਇਹ ਜਿਹੀ ਕੀ ਕਾਰਨ ਸੀ ਜਿਹੜਾ ਬਠਿੰਡੇ 'ਚ ਉਹਨਾਂ ਨੂੰ ਵੋਟਾਂ ਪਈਆਂ? ਠੀਕ ਹੈ ਨਾ? ਕੋਈ ਮੈਨੂੰ ਤਾਂ ਕੁਛ ਮਤਲਬ ਸ਼ੱਕ ਦੀ ਗੱਲ ਜੀ ਲੱਗਦੀ ਹੈ ਥੋੜੀ ਮੋਟੀ। ਉਹ ਹੌਲੀ ਹੌਲੀ ਨਿਕਲੇ। ਉਹ ਗੱਲ ਤਾਂ ਦੇਖੋ ਲੁਕਦੀ ਨਹੀਂ ਹੁੰਦੀ, ਗੱਲ ਤਾਂ ਬਾਹਰ ਆ ਜਾਂਦੀ ਹੈ। ਉਹ ਕਦੋਂ ਆਉਣੀ ਹੈ, ਕੀ ਹਾਲਾਤ ਬਣਨੇ ਨੇ, ਉਹ ਹੌਲੀ ਹੌਲੀ ਅਸੀਂ ਕ- ਕਰ ਲਾਂਗੇ। ਇੰਨਾ ਕਿ ਸਾਨੂੰ ਮਤਲਬ ਐਕਸਪੀਰੀਅੰਸ ਵੀ ਹੈਗਾ ਕਿ ਪਤਾ ਲੱਗ ਜੂਗਾ ਕਿ ਐਗਜ਼ੈਕਟਲੀ ਕੀ ਹੋਇਆ। ਤੇ ਮੈਂ ਤਾਂ ਇਹ ਕਹਿੰਦਾ, ਜਿਵੇਂ ਤੁਸੀਂ ਪੁੱਛਿਆ ਕਿ ਅਕਾਲੀ ਦਲ ਵਾਲੀ ਖੁਸ਼ੀ ਨਾ ਮਨਾਵੇ, ਕਿਉਂਕਿ ਅਕਾਲੀ ਦਲ ਦੀਆਂ ਤੇਰਾਂ ਸੀਟਾਂ ਚੋਂ ਦਸ ਸੀਟਾਂ, ਗਿਆਰਾਂ ਸੀਟਾਂ 'ਚ ਜ਼ਮਾਨਤ ਜ਼ਬਤ ਹੋਈ ਹੈ। ਠੀਕ ਹੈ, ਇੱਕ ਸੀਟ ਜਿੱਤ ਕੇ ਇਹ ਸੋਚਦੇ ਨੇ ਕਿ ਪਤਾ ਨਹੀਂ ਅਸੀਂ ਬਹੁਤ ਵੱਡੀ ਅ, ਬਹੁਤ ਵੱਡੀ।
ਅਚੀਵਮੈਂਟ ਕਰ ਲਈ ਹੈ ਤੇ ਕੋਈ ਇਹਦੇ ਸਮਾਂ ਕੇ ਬਹੁਤ ਵੱਡਾ ਨੁਕਸਾਨ ਹੋਇਆ ਅਕਾਲੀ ਦਲ ਦਾ ਤੇ ਇਸ ਤੋਂ ਵੱਧ ਅੱਗੇ ਆਉਣ ਵਾਲੇ ਸਮੇਂ 'ਚ ਹੋਰ ਹੋਣਾ ਹੈ।
ਸਿੱਧੂ ਸਾਹਿਬ, ਹੁਣ ਸਤਾਈ ਦੀਆਂ ਤਿਆਰੀਆਂ 'ਚ ਜੁਟ ਗਏ?
ਹਾਂ, ਜੁਟ ਗਈ ਜੀ, ਜੁਟ ਗਏ।
ਹੁਣ ਵਿਧਾਨ ਸਭਾ ਬਠਿੰਡਾ ਤੋਂ ਤੁਸੀਂ ਸਤਾਈ?
ਨਹੀਂ, ਇਹ ਇਹ ਨਹੀਂ ਮੈਂ ਕਹਿ ਸਕਦਾ। ਗੱਲ ਇਹ ਹੈ ਕਿ ਮੈਂ ਅੱਜ ਬਤੌਰ ਕਾਂਗਰਸ ਦਾ ਉਮੀਦਵਾਰ ਹੋਣ ਦੇ ਨਾਤੇ ਇਲੈਕਸ਼ਨ ਅੱਛਾ ਲੜਿਆ। ਬਾਕੀ ਕਿਸਮਤ ਦੀਆਂ ਗੱਲਾਂ ਦੇਖੋ, ਕਈ ਗੱਲਾਂ ਕਿਸਮਤ ਤੋਂ ਉੱਤੇ ਤੁਹਾਨੂੰ ਮਿਲਦੀਆਂ ਵੀ ਨਹੀਂ। ਸੋ ਕਿਸਮਤ ਐਤਕੀ ਸੀ ਕਿ ਬਈ ਐਮਪੀ ਬਣ ਜਾਂਦੇ, ਲੋਕਾਂ ਦਾ ਕੰਮ ਕਰਦੇ, ਬਠਿੰਡੇ ਸ਼ਹਿਰ 'ਚ ਬੈਠੇ ਸੀ, ਵਧੀਆ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਦੇ। ਚਲੋ ਨਹੀਂ ਹੋ ਸਕਿਆ। ਹੁਣ ਅੱਗੇ ਪਹਿਲਾ ਜਿਹੜਾ ਮੇਰਾ ਫਰਜ਼ ਬਣਦਾ ਹੈ, ਜਿੱਥੇ ਧੰਨਵਾਦ ਕਰਨਾ, ਉੱਥੇ ਪਾਰਟੀ ਨੂੰ ਤਕੜਾ ਕਰਨਾ ਹੈ ਨੌ ਦੇ ਨੌ ਹਲਕਿਆਂ 'ਚ, ਕਿਉਂਕਿ ਮੈਂ ਨੌ ਦੇ ਨੌ ਹਲਕਿਆਂ 'ਚ ਜਾ ਕੇ ਵਰਕਰਾਂ ਨਾਲ ਬੈਠ ਕੇ ਕਿਸ ਤਰੀਕੇ ਨਾਲ ਅੱਗੇ ਜਿਹੜਾ ਦੋ ਸਾਲ ਢਾਈ ਸਾਲ ਪਏ ਨੇ, ਅੱਗੇ ਪਾਰਟੀ ਨੂੰ ਤਕੜਾ ਕਰਨ ਵਾਸਤੇ ਜਿਹੜੀ ਰਣਨੀਤੀ ਬਣਾਉਣੀ ਹੈ, ਉਹ ਸ਼ੁਰੂ ਕਰਤੀ ਹੈ ਅਸੀਂ ਇਸ ਧੰਨਵਾਦੀ ਦੌਰੇ ਤੋਂ ਜੋ ਬਠਿੰਡੇ ਸ਼ਹਿਰ 'ਚ ਕੀਤਾ ਸੀ ਅੱਜ।
ਤੁਸੀਂ ਇੱਕ ਮੰਚ ਤੇ ਸਾਰੇ ਜਿਹੜੇ ਮਤਭੇਦ ਭੁਲਾ ਕੇ ਇਕੱਠੇ ਕੀਤੇ ਆ ਵਰਕਰ, ਸਤਾਈ ਤੱਕ ਇਹ ਇਕੱਠੇ ਰੱਖ ਪਾਉਂਗੇ?
ਇਕੱਠੇ, ਹਾਂਜੀ ਹਾਂ, ਬਿਲਕੁਲ ਬਿਲਕੁਲ ਇਕੱਠੇ ਰਹਿਣਗੇ, ਕਿਉਂਕਿ ਦੇਖੋ ਹੁਣ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਜੇ ਇਕੱਠੇ ਨਹੀਂ ਰਹਿੰਦੇ ਤਾਂ ਨੁਕਸਾਨ ਵੱਡਾ ਹੈ। ਨੁਕਸਾਨ ਇਕੱਲਾ ਲੀਡਰ ਦਾ ਨਹੀਂ ਹੁੰਦਾ, ਇਕੱਲੇ ਪਾਰਟੀ ਦਾ ਨਹੀਂ ਹੁੰਦਾ, ਨੁਕਸਾਨ ਸਭ ਤੋਂ ਵੱਡਾ ਵਰਕਰ ਦਾ ਹੁੰਦਾ, ਜਿਹਨੇ ਨੀਚੇ ਬੂਥ ਲੈਵਲ ਤੇ ਲੜਾਈ ਲੜਨੀ ਹੈ, ਜ਼ਿੰਮੇਵਾਰੀਆਂ ਸੰਭਾਲਣੀਆਂ। ਸੋ ਹੁਣ ਵਰਕਰ ਇਸ ਚੀਜ਼ ਨੂੰ ਸਮਝ ਗਿਆ ਕਿ ਜੇ ਅਸੀਂ ਇਕੱਠੇ ਹਾਂ ਤਾਂ ਸਾਡੀ ਤਾਕਤ ਹੈ, ਜੇ ਅਸੀਂ ਇਕੱਠੇ ਹੈ ਨਹੀਂ ਗੇ ਪਾਰਟੀ ਵਾਸਤੇ, ਪਾਰਟੀ ਦੇ ਉਮੀਦਵਾਰ ਵਾਸਤੇ, ਤਾਂ ਅਸੀਂ ਫਿਰ ਇਕੱਠੇ ਰਹਿਣ ਰਹਿਣ 'ਚ ਹੀ ਫਾਇਦਾ ਹੈ।
ਸਿੱਧੂ ਸਾਹਿਬ, ਜਿੰਨੀ ਮਿਹਨਤ ਕੀਤੀ, ਮਨ ਦੇ ਵਿੱਚ ਹੈਗਾ ਇਹ ਗੱਲ ਕਿ ਕਾਸ਼ ਜਦ ਜਿੰਨੀ ਮਿਹਨਤ ਕੀਤੀ ਸੀ?
ਨਹੀਂ, ਮਨ 'ਚ ਜ਼ਰੂਰ, ਦੇਖੋ ਗੱਲ ਸੁਣੋ, ਮੈਂ ਵੀ ਇਨਸਾਨ ਹਾਂ, ਇਹ ਮੈਂ ਉਹ ਇਹ ਤਾਂ ਮਸ਼ੀਨ ਤਾਂ ਹੈ ਨਹੀਂ, ਮੇਰੇ ਵੀ ਜਜ਼ਬਾਤ ਨੇ, ਮੇਰੇ ਵੀ ਇਮੋਸ਼ਨਸ ਹੈ। ਮਹਿਸੂਸ ਤਾਂ ਹੁੰਦਾ ਕਿ ਜਿਸਨੀ ਮਿਹਨਤ ਕੀਤੀ, ਇਕੱਲੇ ਮੈਂ ਨਹੀਂ, ਸਾਰੇ ਪਰਿਵਾਰ ਨੇ ਕੀਤੀ, ਤੇ ਮਤਲਬ ਰੱਬ ਨੇ ਉਹੋ ਜਿਹਾ ਫਲ ਨਹੀਂ ਦਿੱਤਾ। ਸੋ ਇਹ ਤਾਂ ਲਾਜ਼ਮੀ ਹੈ ਕਿ ਗਿਲਾ ਨਹੀਂ, ਗਿਲਾ ਕਿਸ ਤੇ ਕਰੋਗੇ?
ਗਿਲਾ ਹੈਗਾ
ਗਿਲਾ ਤਾਂ ਕਿਸੇ ਤੇ ਕਰ ਨਹੀਂ ਸਕਦੇ। ਵਰਕਰ ਤੇ ਕੀ ਗਿਲਾ ਕਰੋਗੇ? ਵਰਕਰ ਨੇ ਤਾਂ ਮਿਹਨਤ ਕੀਤੀ ਨਾ। ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਕਿਉਂ ਨਹੀਂ ਪਾਈਆਂ, ਕੀ ਕਾਰਨ ਬਣਿਆ?
ਜਾਂ ਪਵਾ ਨਹੀਂ ਸਕੀ ਜਾਂ ਪਵਾ ਨਹੀਂ
ਹਾਂਜੀ, ਜਾਂ ਜਾਂ ਇਹੀ ਕਾਰਨ ਬਣਦਾ ਹੋਊਗਾ ਕਿ ਜਿਹੜੀਆਂ ਵੋਟਾਂ, ਕੋਈ ਕਮੀ ਤਾਂ ਰਹੀ ਹੈ ਨਾ ਕਿਤੇ। ਸੋ
ਸਿੱਧੂ ਸਾਹਿਬ, ਅੱਜ ਭਾਵ ਭਾਵੁਕ ਵੀ ਹੋ ਗਏ ਸੀ ਤੁਸੀਂ।
ਨਹੀਂ, ਚਲੋ ਉਹ ਤਾਂ ਚੱਲਦਾ ਰਹਿੰਦਾ ਭਾਵਕ ਤਾਂ।
ਠੀਕ ਹੈ, thank you.
ਹੁਣ ਜਦੋਂ ਪਰਿਵਾਰ ਦੀ ਗੱਲ ਆਉਂਦੀ ਹੈ, ਮੈਂ ਤਾਂ ਮਹਿਸੂਸ ਤਾਂ ਕਰਦਾ ਹੀ ਹੈ ਕਿ ਚਲੋ ਮੈਂ ਤਾਂ ਹੁਣ ਦੇਖੋ ਇੰਨੇ ਸਾਲ ਹੋ ਗਏ ਸਿਸਟਮ 'ਚ, ਸੋ ਪਰਿਵਾਰ ਪਹਿਲੀ ਵਾਰ ਇਲੈਕਸ਼ਨ 'ਚ ਉਤਰਿਆ ਸੀ, ਮੇਰੇ ਬੱਚੇ ਉਤਰੇ ਸੀ, ਮੇਰੀ ਬੇਟੀ ਆਈ, ਮੇਰੀ ਨੂੰਹ ਰਾਣੀ ਆਈ, ਬੇਟਾ, ਮੇਰੀ ਵਾਈਫ। ਸੋ ਮਿਹਨਤ ਕੀਤੀ, ਥੋੜ੍ਹਾ ਜਿਹਾ ਹੋ ਜਾਂਦਾ ਹੈ ਕਿ ਉਹਨਾਂ ਨੂੰ ਵੀ ਮਹਿਸੂਸ ਹੋਇਆ ਕਿ ਅਸੀਂ ਇੰਨੀ ਮਿਹਨਤ ਕੀਤੀ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਇਹ ਤਾਂ ਚੱਲਦਾ ਰਹਿੰਦਾ। ਸੋ ਇਸ ਕਰਕੇ ਉਹ ਭਾਵੁਕ ਹੋਣਾ ਤਾਂ ਲਾਜ਼ਮੀ ਗੱਲ ਹੈ, ਪਰ ਸਿਆਸੀ ਤੌਰ ਤੇ ਅਸੀਂ ਤਕੜੇ ਹਾਂ, ਸਿਆਸੀ ਤੌਰ ਤੇ ਮੈਂ ਸਮਝਦਾ ਤੇ ਜ਼ਮੀਨੀ ਲੈਵਲ ਤੇ ਅਸੀਂ ਤਕੜੇ ਹੋ ਕੇ ਨਿਕਲੇ ਹਾਂ।
Thank you.
ਬਹੁਤ ਬਹੁਤ ਧੰਨਵਾਦ।
ਲਓ ਜੀ।